ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਕਹੋਗੇ ਵੀ ਚਰਨਜੀਤ ਹੋਣੀ ਅੱਜ ਬਾਹਰ ਬੈਠੇ ਨੇ, ਅੱਜ ਤੁਸੀਂ ਇਹਨਾਂ ਨੂੰ ਬਾਹਰ ਹੀ ਕੱਢਤਾ। ਮਨਿੰਦਰ ਡੈਡੀ ਕਹਿੰਦਾ ਵੀ ਥੋੜਾ ਚਿਰ, ਤੇ ਮੰਮੀ ਵੀ ਇੱਧਰ, ਵੀ ਬਾਹਰਲੀ ਤਾਜ਼ੀ ਹਵਾ ਲਿਆ ਕਰੋ, ਵੀ ਸਾਰੇ ਦਿਹਾੜੀ ਪੱਖੇ ਥੱਲੇ ਬੈਠੇ ਰਹਿੰਦੇ, ਇਹ ਵੀ ਕੰਮ ਖਰਾਬ ਕਰਦਾ। ਜਿੱਦਾਂ ਜਿਹੜੇ ਮੇਰੇ ਉਹ ਟੀਕੇ ਲੱਗੇ ਨੇ ਨਾ, ਜੇ ਮੈਂ ਜ਼ਿਆਦਾ ਨਾ ਤਾਂ ਮੈਨੂੰ ਠੰਡ ਝੱਲ ਸਕਦੀ ਹਾਂ, ਨਾ ਗਰਮੀ ਜ਼ਿਆਦਾ ਝੱਲ ਹੁੰਦੀ ਹੈ। ਜੇ ਮਤਲਬ ਪੱਖੇ ਪੁੱਖੇ ਥੱਲੇ ਜਾਂਦੀ ਹਾਂ, ਫਿਰ ਮੇਰੇ ਮੌਰਾਂ 'ਚ ਨਾ ਦਰਦ ਘੁੰਮਣ ਲੱਗ ਜਾਂਦਾ।
ਹੁਣ ਰੋਕੀ ਯਾਰ, ਰੋਕੀ।
ਨਾ ਮਤਲਬ ਕਈ ਮੇਰੇ ਭੈਣ ਭਾਈ ਜਿਹੜੇ ਮੇਰਾ ਹਾਲ ਚਾਲ ਪੁੱਛਦੇ ਰਹਿੰਦੇ ਨੇ ਤੇ ਬਹੁਤ ਭੈਣ ਭਾਈ ਫਿਕਰ ਕਰਦੇ ਵੀਡੀਓ ਦੇਖ ਕੇ ਵੀ। ਚਲੋ ਪਿੰਡ ਵਿੱਚੋਂ ਵੀ ਬਹੁਤ ਭੈਣ ਭਾਈ ਨੇ ਜਿਹੜੇ ਵੀ ਫੋਨ ਕਰਦੇ ਨੇ, ਜਿਨ੍ਹਾਂ ਨੂੰ ਦੁੱਖ ਸੁੱਖ ਸਾਂਝਾ ਕਰਨ ਵਾਲੇ ਬਹੁਤ ਬੈਠੇ ਨੇ। ਪਰਮਾਤਮਾ ਉਹਨਾਂ ਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਉਹ ਦੱਸਦੇ ਨੇ ਮੈਨੂੰ ਜਿਨ੍ਹਾਂ ਦੇ ਲੱਗੇ ਨੇ। ਮੈਂ ਤਾਂ ਇਹ ਚੀਜ਼ਾਂ ਤੋਂ ਬਚਦੀ ਸੀ, ਚਲੋ ਜਿੱਥੇ ਪਰਮਾਤਮਾ ਰੱਖੇ ਕਹਿੰਦੇ ਉੱਥੇ ਰਹਿਣਾ ਪੈਂਦਾ। ਵੀ ਉਹ ਕਹਿੰਦੇ ਵੀ ਜਿਹੜਾ ਟੀਕਾ ਇਹ ਥੋੜਾ ਚਿਰ ਘੁੰਮੀ ਹੋ ਜਾਂਦਾ ਹੁੰਦਾ, ਗਰਮ ਹੈ ਇਹ ਟੀਕਾ। ਜਿੱਦਾਂ ਹੁਣ ਮੈਂ ਕੂਲਰ ਮੂਹਰੇ ਬਹਿ ਜਾਵਾਂ, ਮੇਰੀ ਹਕੀਕਤ ਮੈਂ ਆਪਣੀ ਦੱਸ ਰਹੀ ਹਾਂ, ਮੇਰੇ ਨਾ ਫਿਰ ਜ਼ਿਆਦਾ ਦਰਦ ਉੱਠਦਾ। ਹੁਣ ਜਿੱਦਾਂ ਮੈਂ ਆਹ ਨਾਰਮਲ ਜੀ ਹਵਾ 'ਚ ਬੈਠੀ ਹਾਂ ਤਾਂ ਠੀਕ ਆ, ਜਿੱਦਾਂ ਪੱਖੇ ਥੱਲੇ ਵੀ ਜ਼ਿਆਦਾ ਮੈਂ ਹਵਾ ਵਿੱਚ ਬਹਿ ਜਾਵਾਂ, ਫਿਰ ਵੀ ਮੇਰੇ ਦਰਦ ਬਹੁਤ ਘੁੰਮਦਾ। ਕਈ ਮੈਨੂੰ ਕਹਿੰਦੇ ਵੀ ਜਿੱਦਾਂ ਤੇਰੇ ਦੋ ਇੰਜੈਕਸ਼ਨ ਲੱਗੇ ਆ, ਉਹਦੇ ਕਰਕੇ ਚੱਕਰ ਆ ਇਹ। ਚਲੋ ਹੁਣ ਦੇਖਦੇ ਹਾਂ ਥੋੜਾ ਚਿਰ, ਉਹਦੇ ਬਾਅਦ ਡਾਕਟਰ ਨਾਲ ਗੱਲ ਕਰੂੰਗੀ ਵੀ ਜੇ ਕੋਈ ਦਵਾਈ ਹੈ ਨਾ। ਹੁਣ ਉਹ ਵੀ ਕੱਲ ਵਿਚਾਰੇ ਗਏ ਹੋਏ ਸੀ ਆਪਰੇਸ਼ਨ ਤੇ, ਸਾਨੂੰ ਮੈਡਮ ਨੇ ਮਿਲੀ, ਉਹਨੇ ਜਿਹੜੀ ਦਵਾਈ ਸੀ ਉਹਨੇ ਪੁੱਛਿਆ ਡਾਕਟਰ ਨੂੰ, ਉਹ ਲਿਖਤੀ। ਬਾਕੀ ਤਾਂ ਕਹਿੰਦੇ ਡਾਕਟਰ ਦੀ ਗੱਲ ਡਾਕਟਰ ਦੀ ਹੁੰਦੀ ਆ। ਉਹ ਕਹਿੰਦੇ ਵੀ ਦਵਾਈ ਜਿੱਦਾਂ ਤੁਹਾਡੀ ਖਤਮ ਹੋ ਗਈ, ਜੇ ਤੁਹਾਨੂੰ ਕੋਈ ਦਿੱਕਤ ਲੱਗੀ ਤੁਸੀਂ ਆ ਸਕਦੇ ਹੋ। ਤੇ ਇੱਧਰ ਮਨਿੰਦਰ ਡੈਡੀ ਨੇ ਅੱਜ ਸਾਨੂੰ ਬਿਠਾਇਆ ਬਾਹਰ, ਮੰਮੀ ਨੇ ਔਰ ਮਨਿੰਦਰ ਡੈਡੀ ਨੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਚਰਨਜੀਤ ਨੂੰ ਕਿਹਾ, ਮੈਂ ਕਿਹਾ 24 ਘੰਟੇ ਆਪਾਂ ਅੰਦਰੇ ਬੜੇ ਰਹਿੰਦੇ ਆ, ਹਵਾ ਪੱਖੇ ਦੀ ਵੀ ਲੈਣੀ। ਚਲੋ ਵੈਸੇ ਉਹ ਏਸੀਆਂ ਨਾਲੋਂ ਤਾਂ ਚੰਗਾ ਹੈ, ਇਹ ਨਹੀਂ ਗੱਲ ਹੈ, ਪਰ ਜਿਹੜੀ ਆਹ ਹਵਾ ਕੁਦਰਤੀ ਹੈ ਨਾ, ਇਹਦੇ ਨਾਲ ਇੱਕ ਤਾਂ ਸਾਨੂੰ ਚਾਰੇ ਪਾਸੇ ਦਿਖਾ ਇੱਧਰ ਨੂੰ ਦਰਖਤ ਹੀ ਦਰਖਤ, ਜੜੀਆਂ ਬੂਟੀਆਂ, ਜਿਹੜੀ ਇਹਦੀ ਹਵਾ ਹੈ, ਇਹ ਸਾਨੂੰ ਬਹੁਤ ਚੰਗਾ ਆਕਸੀਜਨ ਦਿੰਦੀ ਹੈ। ਸਾਡੀਆਂ ਸਿਹਤ ਵਾਸਤੇ ਇਹ ਜਿਹੜੀ ਹਵਾ ਹੈ ਬਹੁਤ ਚੰਗੀ ਆ। ਠੀਕ ਆ। ਤੇ ਇੱਧਰ ਜਿਹੜੇ ਆ ਤੋਤਿਆਂ ਦੀ ਤੂੰ ਤੂੰ, ਇੱਧਰ ਚਿੜੀਆਂ, ਇਹ ਚਾਰੇ ਪਾਸੇ ਆ।
ਪਰ ਇੱਕ ਗੱਲ ਮੈਂ ਦੇਖਿਆ, ਘਰ ਨਹੀਂ ਆਪਣੇ ਇੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਉਰੇ ਜਿਵੇਂ ਘੁੱਗੀਆਂ ਵੀ ਮੈਂ ਦੇਖੀਆਂ ਨੇ, ਜਿਹੜਾ ਜਾਨਵਰ ਮਤਲਬ ਘਰ ਵਿੱਚ ਨਹੀਂ ਆਪਣੇ ਆਉਂਦੇ, ਜਿੱਦਾਂ ਵੀ ਹੁਣ ਦਰਖਤ ਘੱਟ ਹੋ ਗਏ ਹਨਾ, ਇੱਥੇ ਲੱਗਦੇ ਨੇ, ਇੱਥੇ ਹੈਗੇ ਨੇ ਦਰਖਤ, ਇੱਥੇ ਹਰ ਇੱਕ ਜਾਨਵਰ ਦੇਖਣ ਨੂੰ ਮਿਲਦਾ।
ਹਰ ਇੱਕ ਜਾਨਵਰ।
ਸਵੇਰੇ ਸਵੇਰੇ ਤਾਂ ਮੋਰਾਂ ਦਾ ਕੋਈ ਅੰਤ ਨਹੀਂ ਹੁੰਦਾ।
ਇੱਕ ਨਾ ਜੀ ਮੈਂ ਵੀਡੀਓ ਬਣਾਉਣੀ ਭੁੱਲ ਗਿਆ, ਇੱਕ ਨਾ ਉਹ ਆ ਜਾਨਵਰ ਦਾ ਜਿਹੜਾ ਨਾ ਉਹ ਉਹਨੂੰ ਦਰਖਤ ਦੇ ਨਾ ਠੂੰਗਾ ਮਾਰ ਮਾਰ ਕੇ ਸੁਰਾਖ ਜੇ ਕੱਢਦਾ।
ਇਹ ਠੋਕ ਠਕਈਆ ਕਹਿੰਦੇ ਨੇ।
ਨਾ ਨਾ ਨਾ, ਉਹ ਠੋਕੜ ਕੇ ਜਿਹੜਾ ਧਰਤੀ ਪਰ ਕੱਢਦਾ ਉਹਨੂੰ ਤਰਖਾਣ ਕਹਿੰਦੇ ਆ ਅਸੀਂ।
ਤਰਖਾਨ, ਹਾਂ।
ਉਹ ਤਰਖਾਣ ਹੁੰਦਾ ਹੈ। ਸ਼ਾਇਦ ਜੇ ਮੇਰੇ ਜਿਹੜੇ ਵੀਡੀਓ ਦੇਖਦੇ ਆ ਸਾਡੀਆਂ ਮਾਵਾਂ ਪੁਰਾਣੀਆਂ, ਜਿਵੇਂ ਆਹ ਮਾਤਾ ਬੈਠੀ, ਇਹਨੂੰ ਜ਼ਿਆਦਾ ਪਤਾ ਹੋਊਗਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਉੱਚੀ ਬੋਲਦੇ
ਜੇ ਤੱਕ ਆਵਾਜ਼ ਆਉਂਦੀ ਸੁਣ ਲਿਓ ਮੇਰਾ
ਹਾਂ,
ਬਿੱਟੂ, ਮਾੜਾ ਨੇੜੇ ਨੂੰ ਹੋਇਆ, ਪਤਾ ਕਿਆ ਗੱਲ ਹੈ, ਇੰਨੀ ਆਵਾਜ਼।
ਹੈ ਨਾ। ਹਾਂ
ਹਾਂ, ਹੁਣ ਚੱਲ। ਹਾਂ ਮਾਤਾ।
ਹਾਂ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਪੁੱਤ ਉਹ ਜਾਨਵਰ ਆ ਚੱਕੀ ਚਾਉਣਾ।
ਚੱਕੀ ਚੋਣਾ?
ਹਾਂ, ਚੱਕੀ ਚਾਉਣਾ ਹੁੰਦਾ
ਇਹ ਚੱਕੀ ਚੌਣਾ
ਆਪਣੇ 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 ਪਿੰਡਾਂ ਵਿੱਚ ਆਪਣਾ
ਹਾਂ ਹਾਂ, ਉਹ ਜਿਹੜਾ ਆ ਇਹਨੂੰ ਸੁੱਕਦਾ ਵਿੱਚ ਜਦ ਇਹਨੂੰ
ਕਿਹੜਾ ਕਿਹੜਾ ਭਲਾ ਮੈਂ?
ਗਲੀ ਕੱਢਦਾ ਹੈ ਦਰਖਤ ਦੇ।
ਗਲੀ ਕੱਢਦੇ ਵਿੱਚ ਦਰਖਤਾਂ ਦੇ।
ਦਰਖਤਾਂ ਦੇ ਵਿੱਚ, ਔਰ ਉਹਨੇ ਕੱਢਣੀ ਵੀ ਸੁੱਕੇ ਦਰਖਤ ਚ ਆ।
ਹਾਂ ਹਾਂ, ਸੁੱਕੇ ਦਰਖਤ ਗਿੱਲੇ ਚ ਨਹੀਂ ਕੱਢਦਾ, ਉਹ ਗਿੱਲੇ ਚ
ਉਹ
ਪਰ ਇੱਕ ਗੱਲ ਦੇਖ ਲੈ,
ਰਹਿੰਦਾ।
ਕੱਢਦਾ ਕਾਤੇ ਆ?
ਬਸ ਪਹਿਲਾਂ ਪਿਛਲੀ ਰਾਤ ਤਾਂ ਉਹ ਆਪਣਾ ਘਰ ਬਣਾਉਂਦਾ,
ਪਰਮਾਤਮਾ ਦੇ ਰੰਗ ਨੇ ਦਰਖਤ ਦੇ ਵਿੱਚ।
ਵਿੱਚ ਘਰ ਬਣਾਉਂਦਾ ਆਪਣਾ।
ਪਰ ਇੱਕ ਗੱਲ ਦੇਖ ਲਓ ਵੀ ਕਿੰਨੀ ਉਹਦੀ ਚੁੰਝ ਜਿਹੜੀ ਤਿੱਖੀ ਹੋਊਗੀ, ਕੈੜੀ ਹੋਊਗੀ।
ਹੂੰ, ਕੈੜੀ ਆ। ਹਾਂ, ਉਹ ਬਣਾਉਂਦਾ।
ਤਗੜੀ ਹੋਊਗੀ।
ਉਹ ਤੈਨੂੰ ਦਿਖਾਉਂਗੀ ਮੈਂ, ਇੱਥੇ ਫਿਰਦਾ ਹੈਗਾ ਉਹ, ਮੈਂ ਦੇਖਿਆ।
ਹਾਂ, ਇੱਕ ਆਪਣੇ ਇੱਕ ਆਪਣੇ
ਮੈਂ ਦੇਖਿਆ ਉੱਥੇ ਫਿਰਦਾ ਤਾ ਉਹ
ਹਾਂ, ਫਿਰਦਾ ਉਹ।
ਨਾ ਜਿਹੜੇ ਉਹ ਬਾਥਰੂਮ ਨੇ ਜਿਹੜੇ ਆਪਾਂ ਬੰਦ ਨੇ ਆਪਣੇ, ਉਹਨਾਂ ਦੇ ਮੂਹਰੇ ਦੇਖੇ ਕਿੰਨਾ ਸੋਹਣਾ, ਤੁਸੀਂ ਦਿਖਾਇਓ ਕੈਮਰੇ ਰਾਹੀਂ।
ਚੱਕੀ ਚਾਹੁੰਦਾ ਕਹਿੰਦੇ ਨੇ, ਚੱਕੀ ਚਾਹੁੰਦਾ, ਚੱਕੀ ਚਾਹੁੰਦਾ, ਚੱਕੀ ਚੱਕੀ ਚਾਹੁੰਦਾ ਉਹ।
ਉਹ 2-3 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਘਰ ਬਣਾਇਆ ਹੋਇਆ ਉਹਨੇ।
ਠੀਕ ਹੈ,
ਚਿੜੀ ਨੇ ਆਏ ਸਾਲ ਆਉਣਾ, ਮਤਲਬ ਬੇਲਾਂ ਤੋਂ ਪਹਿਲਾਂ ਪਹਿਲਾਂ ਆਉਣਾ ਤੋਰੀਆਂ ਦੀ ਤੋਂ।
ਮਿੱਟੀ ਦਾ ਘਰ ਬਣਾਉਂਦੀ ਆਪਣਾ। ਹੂੰ,
ਹੁਣ ਉਹਨੇ ਰਹਿਣਾ, ਜਦ ਮਤਲਬ ਮੌਸਮ ਜਾਂਦਾ ਗਰਮੀ ਦਾ ਤਾਂ ਉਹਨੇ ਇੱਕ ਬੇਲ ਦਾ ਫੁੱਲ ਲੈ ਕੇ ਜਾਣਾ ਜਾਂਦੇ ਹੋਏ ਨੇ। ਉਹਨੇ ਇੰਨਾ ਵਧੀਆ ਆਪਣਾ ਘਰ ਬਣਾਇਆ, ਆਏ ਸਾਲ ਆ ਕੇ ਮਿੱਟੀ ਦਾ।
ਮਿੱਟੀ ਦਾ, ਮਿੱਟੀ ਦਾ ਚੁੰਝ ਨਾਲ ਬਣਾਇਆ ਹੋਇਆ।
ਹਾਂ, ਉਹਨੇ ਆਪਣੇ ਹੁਣ ਬੱਚੇ ਦੇਣੇ ਆ, ਬੱਚੇ ਦੇ ਕੇ ਪਾਲਣੇ ਨੇ, ਉਹਨਾਂ ਨੂੰ ਨਾਲ ਘੁਮਾਉਣਾ।
ਦੇਖ ਲੈ,
ਦੇਖ ਲੈ ਫਿਰ ਜੇ ਜਾਣਾ ਉਹਨਾਂ ਨੇ ਇੱਕ ਫੁੱਲ ਲੈ ਕੇ ਜਾਣਾ।
ਦੇਖ ਲੈ, ਚਲੇ ਜਾਂਦੇ। ਚਲੋ ਇਹ ਉਹ ਮਾਲਕ ਦੇ ਰੰਗ ਆ, ਮਾਲਕ ਦੇ ਰੰਗ ਆ।
ਇਹ ਵੀ ਰੀਤੀ ਰਿਵਾਜ ਨੇ, ਰੰਗ ਨੇ ਸਾਰੇ, ਸਹੀ ਗੱਲ।
ਤੇ ਉਧਰੋਂ ਸਾਡਾ ਡੈਬੀ ਲੰਘ ਗਈ ਆ ਜੀ, ਤੇ ਚਰਨਜੀਤ ਵੱਲ ਹੋਈ ਹੋਈ ਹੈ ਜੀ ਪਾਰਟੀ।
ਹਟ ਜਾ, ਇੱਥੇ ਅੰਦਰ ਬੜਿਆ ਦਰਖਤ ਦੇ।
ਤੇ ਪਾਰਟੀ ਏਦਾਂ ਜੀ, ਇਹਨੇ ਦਿੱਤੇ ਆ ਜੀ ਸਾਡੀ ਡੈਬੀ ਨੇ 3 ਕਤੂਰੇ, ਤੇ ਚਰਨਜੀਤ ਵੱਲ ਪੈਂਡਿੰਗ ਹੈ ਪਾਰਟੀ।
ਅੰਦਰ
ਦੇਖੋ ਅੱਜ ਇਹ ਕਿਆ ਖਿਲਾਉਂਦੀ ਆ, ਕਿਆ ਫਲਾਉਂਦੀ ਆ।
ਆਏ ਪਤਾ ਨਹੀਂ ਕੁੜੀਆਂ ਨੇ ਕਿ ਮੁੰਡੇ ਨੇ, ਇਹ ਨਹੀਂ ਪਤਾ ਹੈਗਾ।
ਪਰਮਾਤਮਾ ਦੇ ਜੀ ਨੇ,
ਹਾਂ, ਇਹ ਨਹੀਂ ਪਤਾ।
ਚੱਲ ਕੋਈ ਨਾ, ਪਰਮਾਤਮਾ ਨੇ ਉਹਦੇ ਹੱਡ ਛੜਾਤੇ।
ਚੱਲ ਜੋ ਵੀ ਹੈਗੇ ਆ ਠੀਕ ਰਹਿਣ,
ਪਤਾ ਕੋਈ ਵੀ ਜਾਨਵਰ ਆ ਮਨਿੰਦਰ ਡੈਡੀ, ਆਪਾਂ ਹਸਪਤਾਲਾਂ ਨੂੰ ਭੱਜਦੇ ਆ, ਭੋਰਾ ਨੀ ਦੁੱਖ ਸਹੁੰਦੇ, ਉਹ ਵੀ ਪਰਮਾਤਮਾ ਦੇ ਰੰਗ ਨੇ।
ਉਹ ਵੀ ਰੰਗ ਆ ਪਰਮਾਤਮਾ।
ਹੈਂ, ਹੁਣ ਦੇਖ ਪਾਲਦੀ ਹੈ ਕਿੱਥੋਂ ਬੈਠੇ ਨੇ ਉਹ ਰੇਤੇ ਦੇ ਵਿੱਚ। ਆਪਾਂ ਕਹਿੰਦੇ ਹਾਏ ਲਾਈਟ ਭੱਜ ਗਈ, ਨਿਆਣੇ ਨੂੰ ਦੇਖ ਲਓ, ਉੱਥੇ ਦੇ ਸੱਪ ਸਲੂੰਡੀ ਕਿੰਨਾ ਜੇ
ਰੋਕ ਲਾ, ਰੋਕ ਲਾ।
ਰੰਗ ਨੇ ਤੇ ਪਲ ਜਾਣੇ ਆ ਵਿਚਾਰੇ।
ਦੇਖ ਚਰਨੀ, ਮੈਂ ਤੇਰੀ ਗੱਲ ਪੜਨ ਦੀ ਛੱਡਦਾ, ਜਿਹੜਾ ਪੱਥਰ ਦੇ ਵਿੱਚ ਕੀੜਾ ਨਾ, ਉਹਨੇ ਪਰਮਾਤਮਾ ਨੇ ਉਹਦੇ ਵੀ ਕਰਮਾਂ ਦੇ ਵਿੱਚ ਦਾਣਾ ਪਾਣੀ ਲਿਖਿਆ ਹੋਇਆ ਹੈ,
ਪਰਮਾਤਮਾ ਨੂੰ ਵੀ।
ਉਹਨੂੰ ਵੀ ਦੰਦਾ ਹੋ, ਉਹਨੂੰ ਵੀ ਦੰਦਾ
ਉਹਨੂੰ ਵੀ ਦਿੰਦਾ।
ਪਰ ਦੇਖ ਲਓ ਡੈਬੀ ਆਈ ਕਿੱਥੇ ਤੋਂ, ਸਾਡੇ ਕੋਲ ਰਹਿਣਾ ਸੀ।
ਮਹਾਰਾਜ।
ਚੱਲ ਸਾਡਾ ਤਾਂ ਇੱਕ ਕਹਿੰਦੇ ਜਰੀਆ ਇਹ ਬਣ ਗਈ ਵਿਚਾਰੀ। ਇੱਧਰਲੇ ਜਿਹੜੇ ਸਾਡੇ ਨਾਲ ਦੇ ਰੈਸਟੋਰੈਂਟ ਵਾਲੇ ਮਹਿਕਮੇ ਵਾਲੇ ਨੇ ਸਾਰੇ, ਇਹ ਸਾਰੇ ਬਹੁਤ ਪਿਆਰ ਕਰਦੇ ਸਾਡੇ ਡੈਵੀ ਨੂੰ। ਤੁਸੀਂ ਕਹੋਗੇ ਵੀ ਡੈਵੀ ਨੂੰ ਕਾਹਤੇ ਕਰਦੇ, ਜਿੱਦਾਂ ਹੁਣ ਕੋਈ ਵੀ ਆਉਂਦਾ ਇਹਨਾਂ ਨੂੰ ਪਤਾ ਵੀ ਇੱਥੇ ਸੂਈ ਹੋਈ ਆ, ਸਾਨੂੰ ਵੀ ਪੁੱਛਦੇ ਨੇ, ਇਹ ਵੀ ਖਿਆਲ ਰੱਖਦੇ ਨੇ ਵੀ ਤੁਹਾਡੀ ਕੁੱਤੀ ਕਿੱਥੇ ਰਹਿੰਦੀ ਆ।
ਮੇਰਾ ਮੁੰਡਾ ਕੱਲਾ ਚੁੰਗਦਾ।
ਜਿੱਦਾਂ ਇਹਨਾਂ ਨੇ ਆਉਣਾ ਡਿਊਟੀ ਪਰ, ਕੋਈ ਦੁੱਧ ਲੈ ਕੇ ਆਉਂਦਾ, ਕੋਈ ਬ੍ਰੈਡ ਲੈ ਕੇ ਆਉਂਦਾ, ਵੀ ਜਿੰਨੀ ਕੁ ਸੇਵਾ ਇਹ ਕਰਦੇ ਨੇ।
ਸੇਵਾ ਕਰਮਾਂ ਦੀ ਆ ਜੀ।
ਮੋਹ ਲੰਦੀ ਆ ਇਹ।
ਸੇਵਾ ਕਰਮਾਂ ਦੀ ਆ।
ਹਾਂ।
ਜਿਹਦੇ ਸੇਵਾ ਕਰਮਾਂ ਦੇ ਵਿੱਚ ਆ, ਉਹਨੂੰ ਹਰ ਹੀਲੇ ਮਿਲ ਜਾਣੀ।
ਹੁਣ ਦੇਖੋ ਬਿੱਟੂ ਵੀ ਮੇਰਾ ਭਾਈ ਆਇਆ ਹੋਇਆ ਨਹੀਂ ਹੈ ਨਾ, ਇਹਨੂੰ ਵੀ ਕਿਹਾ, ਇਹ ਵੀ ਰੋਜ਼ ਜਾਂਦਾ, ਇਹਨੇ ਸੁਬਾਹ ਵੀ ਸ਼ਾਮ ਨੂੰ ਵੀ ਇਹਨੇ ਰੋਟੀ ਵੀ ਪਾ ਕੇ ਆਉਣਾ, ਉਹਨਾਂ ਨੂੰ ਦੇਖ ਕੇ ਵੀ ਆਉਣਾ, ਪਾਣੀ ਵੀ ਪਾ ਕੇ ਆਉਣਾ। ਇਹ ਵੀ ਇਹਦੇ ਕਰਮਾਂ 'ਚ ਸੇਵਾ।
ਸੇਵਾ।
ਹੈਨਾ, ਬਿਨਾਂ ਕਰਮ ਹੁਣ ਅਸੀਂ ਰੱਖੀ ਸਾਤੋਂ ਨਹੀਂ ਜਾ ਹੁੰਦਾ।
ਜਾ ਨਹੀਂ ਹੁੰਦਾ।
ਮੈਂ ਕਹਿੰਦੀ ਮੈਂ ਤਾਂ ਦੇਖਣ ਵੀ ਨਹੀਂ ਆਈ ਕਿੱਥੇ, ਕਹਿੰਦੇ ਤੁਸੀਂ ਦੱਸ
ਨਾ, ਮੈਂ ਤਾਂ ਦੇਖਿਆ ਆਇਆ, ਦੋ ਤਿੰਨ ਕਬੂਤਰੇ ਆ, ਕਾਲੇ ਆ, ਇੱਕ ਚਿੱਟਾ ਪਿਓਰ।
ਹਾਂ।
ਮੈਂ ਪਹਿਲਾਂ ਸਭ ਨੂੰ ਪਹਿਲਾਂ ਮੈਂ ਦੇਖ ਕੇ ਮੈਂ ਦੱਸਿਆ ਨਹੀਂ ਹੈਗਾ ਮੈਨੂੰ।
ਚੱਲ ਕੋਈ ਨਾ, ਵਧੀਆ ਆਪਣਾ ਕਹਿੰਦੇ ਇਹਨੇ ਕਰਮ ਇਹਨਾਂ ਦੇ ਨਾਲ ਨੇ ਵਿਚਾਰੇ, ਆਪੇ ਚੁੱਕ ਕੇ ਇਹਨਾਂ ਨੇ ਆਪੇ ਢਿੱਡ
ਪਤਾ ਨਹੀਂ ਇਹੀ ਰੀਤ ਦਿੰਦੇ ਨੇ ਆਪਾਂ ਨੂੰ, ਇਹੀ
ਚਲੋ
ਹਾਂ।
ਰੋਟੀ ਦਿੰਦੇ ਨੇ।
ਬਾਕੀ ਹੁਣ ਸਿਲਸਿਲਾ ਚੱਲਦਾ ਤਾਂ ਜੀ ਸਾਡੀ ਗੱਲਬਾਤ, ਜਿਹੜੀ ਮੇਨ ਮੁੱਦਾ ਤਾਂ ਹੀ ਏਦਾਂ ਸਾਡਾ ਜਿਹੜਾ ਇਹ ਪਿੰਡ ਮਾਣੇ ਮਾਜਰਾ। ਲੈ ਆ ਦੇਖ ਲੈ ਯਾਰ, ਆ ਲੈ ਲੈ ਆ ਹੁਣ ਲੱਗਾ ਹੈ ਪੀਣ, ਮੈਨੂੰ ਪਲਾਓ ਕਹਿੰਦਾ ਲੈ,
ਜਾਂ ਤਾਂ ਅੰਗੜੀ ਨੂੰ ਚੁੰਗੜੀ ਲਾਉਂਦੇ ਸੀ, ਜਾਂ ਤਾਂ ਪੀਂਦਾ ਨਹੀਂ ਸੀ ਕੁੱਤਾ, ਹੁਣ ਆਪੇ ਫੜ ਕੇ। ਨਹੀਂ ਹੁਣ ਨਹੀਂ ਪਲਾਓ ਨਹੀਂ, ਹੁਣ ਇਹਦੇ ਬੁੱਟਾਂ ਤੇ ਹੁੰਦੀ ਹੈ ਖਾਜ ਹੁਣ ਇਹਨੇ।
ਉਹ ਤਾਂ ਕਰਕੇ ਕਰਦਾ।
ਹਾਂ, ਜਦ ਇਹਦੇ ਖਾਜ ਹੁੰਦੀ ਹੈ ਨਾ, ਫਿਰ ਇਹਨੂੰ ਚੱਬਦਾ ਇਹ।
ਉਹ ਤਾਂ ਫੜਨਾ ਹੀ ਆਏ ਫੜਨਾ
ਹੁਣ ਪੈਂਦੀ ਨੀ ਆਲੇ ਨੂੰ ਕਰਕੇ ਫੜਨੀ ਹੁੰਦੀ।
ਉਹ ਦੇ
ਆਈ ਵੜਦੀ
ਤੇ ਬਾਕੀ ਮੇਨ ਮੁੱਦਾ ਹੈਗਾ ਹੀ ਏਦਾਂ, ਤੇ ਤੁਹਾਨੂੰ ਸਾਰੇ ਜਿਹੜੇ ਪੁਰਾਣੇ ਬੰਦੇ ਬਜ਼ੁਰਗਾਂ ਸਾਡੇ ਵੀਡੀਓ ਨੇੜੇ ਤੇੜੇ ਦੇ ਇਲਾਕੇ ਦੀ ਵੀ ਦੇਖਦੇ ਆ, ਸਾਡੇ ਪਿੰਡ ਤੋਂ ਵੀ ਦੇਖਦੇ ਆ। ਤੇ ਮਾਤਾ ਮੈਨੂੰ ਕਹਿੰਦੀ ਵੀ ਜਦੋਂ ਨਾ ਮੈਂ ਬਚਪਨ ਦੀ ਗੱਲ ਦੱਸਦੀ ਆ, ਤਕਰੀਬਨ ਮੇਰੀ ਉਮਰ 12 13 ਕੇ 15 ਕੁ ਸਾਲ ਦੇ ਲਗਭਗ ਸੀ, ਇਹ ਪਿੰਡ ਦੇ ਵਿੱਚ ਸਾਡੇ ਝੂੜ ਝੱਖੜ ਖਾੜਕੂਵਾਦ ਦਾ ਟਾਈਮ ਹੁੰਦਾ ਤਾਂ ਚਾਰੇ ਪਾਸੇ ਝੂੜੇ ਝੂੜ ਹੁੰਦੇ ਤੇ ਸਾਡੇ ਪਿੰਡ। ਉਹ ਸਾਡੇ ਸਿਰਫ 20 ਕੁ ਘਰ ਸੀ ਜਿਹੜੇ ਸਾਡੇ ਲਹੇਲ ਗੋਤਾਂ ਦੇ ਤੇ ਜੱਟਾਂ ਦੇ। ਤੇ ਮਾਤਾ ਕਹਿੰਦੀ ਵੀ ਜਦੋਂ ਮੈਂ ਇੱਥੇ ਨੂੰ ਲੰਘਦੀ ਹੁੰਦੀ ਸੀ ਗੁਰਦੁਆਰਾ ਸਾਹਿਬ ਨੂੰ, ਜਿਵੇਂ ਦੁਸਹਿਰੇ ਦਾ ਟਾਈਮ ਹੋਣਾ, ਰਾਮਲੀਲਾ ਵੀ ਦੇਖਣ
ਰਾਮਲੀਲਾ ਚੱਲਦੀ
ਹਾਂ, ਉਹਦੇ ਦੇਖੀ।
ਉਰੇ ਉਹ ਤੁਹਾਡੇ ਉੱਥੇ ਦੀ ਲਾਦੀ ਬਰਮਾ ਵੱਲ।
ਇੱਥੇ ਲੱਗੀ, ਉੱਥੇ ਲੱਗੀ ਸੀ ਇੱਕ ਵਾਰ ਹਾਥੀ ਵਾਲੀ, ਉੱਥੇ ਲੱਗੀ ਸੀ ਸਮਰਾਲੇ।
ਹਾਂ, ਹਾਥੀ ਵਾਲੀ, ਹਾਥੀ ਕਿਆ ਕਰਦਾ ਤਾ?
ਹਾਂ, ਹਾਥੀ ਸਰਕਸ।
ਸਰਕਸ।
ਉਹ ਸਰਕਸ ਸੀ।
ਹਾਂ, ਸਰਕਸ ਦੇਖਣ ਗਏ ਇੱਕ ਵਾਰ ਅਸੀਂ। ਬਾਕੀ ਅਸੀਂ ਇੱਥੇ ਆਉਂਦੇ ਸੀਗੇ ਦੁਸਹਿਰਾ ਦੇਖਣ, ਰਾਮਲੀਲਾ ਦੇਖਣ ਇੱਥੇ ਆਉਂਦੇ ਸੀ ਰਾਤ ਨੂੰ।
ਹਾਂ, ਤੁਰ ਕੇ ਆਉਣਾ,
ਤੁਰ ਕੇ ਆਉਂਦੇ ਸੀ, ਤੁਰ ਕੇ ਆਉਣਾ ਸੀ। ਟਿੱਬੇ ਸੀ ਤੁਹਾਡੇ ਪਿੰਡ ਦੋ ਕੁ ਘਰ ਸੀਗੇ ਬਸ ਪਿੱਛੇ ਪਿੱਛੇ, ਉਹ ਵੀ ਦਿਖਦੇ ਨਹੀਂ ਸੀ ਹੈਗੇ ਕਿਸੇ ਨੂੰ।
ਝੂੜ ਬਹੁਤ ਆ ਏ।
ਬਹੁਤ ਸੀ ਸੜਕੜਾ ਖੜਾ ਹੁੰਦਾ, ਮਾਰ ਕੇ ਅਸੀਂ ਉੱਪਰ ਨੂੰ ਜਾਣਾ ਵਿੱਚ ਹੀ ਜਾਨੀ ਲੱਖ ਜਾਂਦੇ।
ਪਰ ਜਦ ਦੇ ਸਮੇਂ ਚੰਗੇ ਸੀ।
ਹਾਂ, ਜ਼ਿਆਦਾ ਛੋਟੇ ਛੋਟੇ ਗਲੀਆਂ ਹੁੰਦੀਆਂ ਸੀ, ਇੱਕ ਥੋੜ੍ਹੀ ਜਿਹੀ ਦੋ ਕੁ ਦੁਕਾਨਾਂ ਹੁੰਦੀਆਂ ਸੀ ਤੇ ਇੱਕ ਖੂਹ ਜਿਹਾ ਹੁੰਦਾ ਸੀ ਵਿਚਾਲੇ ਜਿਹੇ, ਅਸੀਂ ਦੇਖਦੇ ਹੁੰਦੇ ਸੀ। ਹੈਗਾ ਨਾ,
ਹੈਗਾ ਹੁਣ ਅਸੀਂ ਸਫਾਈ ਕਰਾਈ ਆ ਉਹਦੀ ਖੂਹ ਦੀ, ਤੁਸੀਂ ਵੀਡੀਓ ਦੇਖੀ ਹੋ ਅੱਜ।
ਉਹ ਵੀ ਦੇਖੀ ਆ। ਉਹ ਉੱਥੇ ਵੀ ਹੈਗਾ ਇੱਕ ਵਿੱਚ ਵੀ ਗੁਰਦੁਆਰੇ ਕੋਲ
ਗੁਰਦੁਆਰੇ ਤੋਂ ਕਿਹੜਾ?
ਹੈਗਾ ਉੱਥੇ।
ਉਹ ਆ ਗਿਆ।
ਕਤਲਗੜ੍ਹ ਸਾਹਿਬ ਕੋਲ।
ਹਾਂ,
ਅੱਛਾ, ਤੁਸੀਂ ਉਹ ਕਤਲਗੜ੍ਹ ਸਾਹਿਬ ਚਲੇ ਗਏ, ਪਿੰਡ ਦੀ ਗੱਲ ਕਰਦੇ ਆਪਾਂ। ਕਤਲਗੜ੍ਹ ਸਾਹਿਬ ਗੁਰਦੁਆਰਾ ਹੈ।
ਅਸੀਂ ਲਾ ਕੇ ਜਾਂਦੇ ਸੀ, ਫਿਰ ਅਸੀਂ ਲਾ ਕੇ ਜਾਂਦੇ ਤੇ ਜਾਣੀ ਜਿੱਥੇ ਦੇਖਣ ਪਾਣੀ ਪੀ ਲਿਆ, ਜਿੱਥੇ ਇੱਕ ਕਿਸੇ ਨੇ ਹੱਕ ਮਾਰੀ ਚਾਹ ਪੀ ਲਈ, ਹੁਣ ਇੱਕ ਲੱਖ ਜਾਂਦੇ ਸੀ ਅਸੀਂ। ਮੂੰਗਫਲੀ ਕਿਸੇ ਨੇ ਕਹਿ ਭੁੰਨ ਲਿਓ।
ਜਦ ਦਿਨ ਚੰਗੇ ਤੇ ਵਧੀਆ ਤੇ
ਹਾਂ, ਦੋ ਬਾਪੂ ਬੈਠੇ ਹੁੰਦੇ ਤੇ ਉਹ ਹੱਕ ਮਾਰੇ ਪੁੱਛ ਲਈ ਉਹਦੇ ਨੂੰ ਆ ਕੇ, ਭਾਈ ਦਮ ਲੈ ਲਓ, ਚਾਹ ਪੀ ਲਓ। ਸਾਨੂੰ ਗੱਠੇ ਧਰ ਕੇ ਨਾ ਰੋਟੀ ਦੇ ਉੱਤੇ, ਮਿੱਸੀ ਰੋਟੀ ਤੇ ਚਾਰ ਦਾ ਅੰਬ ਦਾ ਚਾਰ ਧਰ ਕੇ ਸਾਨੂੰ ਲੱਸੀ ਨਾਲ ਦੇ ਦੇਣਾ ਸੀ ਫੁਲਕਾ ਉਹਨਾਂ ਨੇ ਵੀ ਖਾ ਲਓ।
ਵੀ ਲੈ ਖਾ ਲਓ।
ਖਾ ਕੇ ਅਸੀਂ ਬੈਠ ਕੇ ਫਿਰ ਕਹਿੰਦੇ ਲੈ ਮੂੰਗਫਲੀ ਭੁੰਨਦੇ ਅਸੀਂ, ਮੂੰਗਫਲੀ ਲਿਫਾਫੇ ਪਹਿਲਾਂ ਨਹੀਂ ਪੱਲੇ 'ਚ ਪਹਿਲਾਂ ਨਹੀਂ ਉੱਖੜ ਤੁਰ ਪੈਣਾ।
ਇੱਥੇ ਤੇ ਆਮ ਹੁੰਦੀ ਸੀ ਜਦ ਫਿਰ ਅਸੀਂ ਚਿੱਬੜ ਤੋੜ ਲੈਣੇ ਸੀ ਬਾਅਦ ਤੇ ਚਿੱਬੜ ਵੀ ਖਾ ਲੈਂਦੇ, ਚਿੱਬੜ ਬਹੁਤ ਹੀ ਜ਼ਿਆਦਾ।
ਜਦ ਤਾਂ ਮੂੰਗਫਲੀ ਆਮ ਹੁੰਦੀ ਸੀ। ਹੁਣ ਤੁਸੀਂ ਜਿਹੜੇ ਪੁਰਾਣੇ ਸਾਡੇ ਤਕਰੀਬਨ ਮੰਨ ਲਓ 30-35 ਸਾਲ ਦੀ ਉਮਰ ਦੇ ਵਿੱਚ ਵੀਰ ਭੈਣ ਭਾਈ ਜਿਹੜੇ ਵੀਡੀਓ ਦੇਖਦੇ ਆ, ਤੁਸੀਂ ਵੀ ਸ਼ਾਇਦ ਚਿੱਬੜ ਖਾਦੇ ਹੋਵੋਗੇ, ਖੇਤਾਂ ਵਿੱਚ ਬਹੁਤ ਹੁੰਦੇ ਤੇ ਵੱਟਾਂ ਪਰ।
ਹਾਂ, ਬਹੁਤ ਹੁੰਦੇ ਸੀ। ਫੁੱਟਾ ਹੁੰਦੀ ਸੀ।
ਅੱਜ ਕੱਲ੍ਹ ਨਹੀਂ ਕਿਹਨੂੰ ਪਤਾ ਚਿੱਬੜਾ ਚੁੱਬੜਾ, ਜਵਾਕਾਂ ਦਾ ਪਤਾ ਹੀ ਨਹੀਂ ਚਿੱਬੜ ਹੁੰਦੇ ਕੀ ਆ।
ਫੁੱਟਾ ਦਾ ਨਹੀਂ ਪਤਾ ਨਹੀਂ ਫੁੱਟਾ ਕਿਆ ਚੀਜ਼ ਹੁੰਦੀ, ਫੁੱਟਾ ਏਡੀ ਹੁੰਦੀ ਸੀ, ਐਡੀ, ਐਨੀ ਐਨੀ ਮੋਟੀ ਹੁੰਦੀ ਸੀ।
ਪਤਾ ਨਹੀਂ।
ਸੀ ਤਾਂ ਇਹਦੇ ਵਾਂਗੂ ਇੱਕ ਚਿੱਬੜ ਨੇ ਖੇਡਣਾ, ਖਰਬੂਜਾ ਖੇਡਣਾ, ਇੱਕ ਖੇਡਣਾ।
ਕਿਉਂਕਿ ਹੁਣ ਰਹੀਆਂ ਨਹੀਂ ਨਾ ਉਹ ਚੀਜ਼ਾਂ।
ਖਰਬੂਜਾ ਤਾਂ ਹੁਣ ਖਿੜਦਾ ਹੀ ਨਹੀਂ ਹੈਗਾ।
ਤਾਂ ਹੀ ਤਾਂ ਬਿਮਾਰੀਆਂ ਨੇ।
ਉਹ ਚੀਜ਼ਾਂ ਰਹੀਆਂ ਨਹੀਂ ਹੁਣ।
ਉਹ ਦੇਖੋ, ਹਾਂ, ਫਿਰ ਅਸੀਂ ਜੇ ਇੱਥੇ ਨਾ ਸਾਨੂੰ ਵਧੀਆ ਲੱਗਣਾ, ਇੱਥੇ ਅਸੀਂ ਮੋਰਿੰਡੇ ਲੱਗ ਜਾਂਦੇ ਸੀ।
ਰਾਤ ਨੂੰ ਇਹ।
ਰਾਤ ਨੂੰ ਮੋਰਿੰਡੇ ਨੂੰ ਕਿਤੇ 10-12 ਵਜੇ ਮੋਰਿੰਡੇ ਤੋਂ ਅਸੀਂ ਦੇ ਕੇ ਆਹ ਰਾਮਲੀਲਾ ਦੇ ਕੇ।
ਜਦ ਜਾਨ ਸੀ।
ਨਹੀਂ, ਉਹ ਠੀਕ ਆ।
ਜਹਾਨ ਸੀ।
ਹੁਣ ਤਾਂ ਜੇ ਕੁੜੀ ਘੜੀ ਘੰਟਾ ਲੇਟ ਹੋ ਜੂ, ਆਪਾਂ ਨੂੰ ਬਿਪਤਾ ਪੈ ਜਾਂਦੀ।
ਬੰਦਾ ਬਾਹਰ ਹੀ ਨਹੀਂ ਭੇਜਦੇ।
ਨਹੀਂ ਬਿਪਤਾ ਨਹੀਂ, ਚਲੋ ਚਲੇ ਵੀ ਜਾਂਦੇ ਆ, ਧੀ ਭੈਣਾਂ ਜਿਹੜੀਆਂ ਹੁਣ ਪੜ੍ਹਦੀਆਂ ਵੀ ਆ, ਕੰਮ ਕਾਰ ਵੀ ਕਰਦੀਆਂ, ਇਹ ਨਹੀਂ ਗੱਲ ਹੈ। ਪਰ ਜਦੋਂ ਹੁਣ ਧੀ ਭੈਣ ਊਂ ਵੀ ਲੇਟ ਹੋ ਜਵੇ, ਕੰਮ ਕਾਰ ਤੇ ਲੇਟ ਹੋ ਜਵੇ, ਟੈਨਸ਼ਨ ਪੈ ਜਾਂਦੀ ਹੈ, ਕਿਸੇ ਦੀ ਭੈਣ ਦੀ ਮਿਸ ਬੱਸ ਹੋ ਜਵੇ, ਹਨਾ, ਕੋਈ ਦਫ਼ਤਰ ਵਿੱਚ ਕੰਮ ਪੈ ਜਵੇ, ਤਾਂ
ਟੈਨਸ਼ਨ ਪੈ ਜਾਂਦੀ।
ਅੱਗੇ ਬਿੱਟੂ ਮਾਨ ਅੱਗੇ ਨਾ, ਅੱਗੇ ਬੱਸਾਂ ਨਹੀਂ ਹੁੰਦੀ, ਇੱਕ ਬੱਸ ਚੱਲਦੀ ਸਾਡੇ ਬਾਬਾ ਆਹ ਜਿਹੜਾ ਕੱਲਾ ਮਰੋੜ ਕਹਿੰਦੇ ਆ, ਇਹਦੀ ਬੱਸ ਚੱਲਦੀ, ਕੋਈ ਬੱਸ ਨਹੀਂ ਸਾਡੇ ਚੱਲਦੀ।
ਬਿਪਤਾ ਪੈ ਜਾਂਦੀ, ਹਾਏ ਕੁੜੀ ਨਹੀਂ ਹਾਲੇ ਤੱਕ ਘਰ ਪਹੁੰਚੀ।
ਅਸੀਂ ਆਏ ਨੂੰ ਆ ਜਾਣਾ ਫਿਰ ਮੋਰਿੰਡੇ ਤੋਂ ਸਿੱਧਾ ਉੱਥੇ ਨੂੰ ਆ ਜਾਣਾ, ਖਮਾਣੋਂ ਨੂੰ ਹੋ ਕੇ, ਖਮਾਣੋਂ ਤੇ ਵਿੱਚ ਨੂੰ ਇੱਕ ਕਰਾਏ ਨੂੰ ਹੋ ਕੇ ਅਸੀਂ ਮਸੂਰਪੁਰ ਨਿਕਲ ਜਾਂਦੇ। ਮਸੂਰਪੁਰ ਦਾ ਸੂਏ ਸੂਏ ਬਰਮਾ ਨਿਕਲ ਜਾਂਦੇ ਸੀ।
ਸਮਾਂ ਦਾ।
ਸੂਏ ਤੇ ਅਸੀਂ ਆਏ, ਘਰ ਨਹੀਂ ਜਾਂਦੀ, ਘਰ ਤੋਂ ਜਾ ਕੇ ਉਹ ਜਾਣਾ ਸੀ।
ਅੱਛਾ ਅੱਛਾ, ਛੱਡੋ ਛੱਡ ਛੱਡ। ਇਹ ਮੈਨੂੰ ਐਂ ਦੱਸ ਮਾਤਾ, ਖਾਣ ਨੂੰ ਕਿਆ ਲੈ ਕੇ ਜਾਂਦੀ ਹੁੰਦੀ ਸੀ? ਜਲੇਬੀਆਂ?
ਖਾਣ ਨੂੰ ਕਿਆ ਲੈ ਕੇ ਜਾਣਾ?
ਹਾਂ।
ਜਦ ਤੱਕ ਅੱਗੇ 10 5 ਰੁਪਏ ਦੀ ਇੰਨੇ ਜਲੇਬੀਆਂ ਦੇ ਪਕੌੜੇ ਦੇ ਦਿੰਦੇ, ਜਲੇਬੀਆਂ ਵੀ ਦੇ।
ਜਾਂ ਤਾਂ ਆਹੀ ਸ਼ੌਂਕ ਤੇ।
5 ਰੁਪਏ ਦੇ, 5 ਰੁਪਏ ਦੇ ਲੈ ਲਿਆ, ਪੰਜ ਪੰਜ ਦੇ ਪੰਜ ਗਿੱਟੇ ਆ ਜਾਂਦੇ।
ਜਾਂ ਤਾਂ ਆਹੀ ਸ਼ੌਂਕ ਤੇ।
ਗੁਲਾਬੀ ਗਿੱਟੇ ਖਾਂਦੇ ਤੇ ਅਸੀਂ।
ਜਾਂ ਤਾਂ ਆਹੀ ਸ਼ੌਂਕ ਤੇ ਜਲੇਬੀਆਂ ਖਾ ਲਓ ਜੀ, ਪਕੌੜੇ ਖਾ ਲਓ, ਆ ਪੀਜ਼ੇ,
ਹਾਂ।
ਗਿੱਟੇ।
ਬਰਗਰ, ਕੁਲਚੇ ਤਾਂ ਹੁਣ ਆਏ ਆ।
ਕੁਛ ਹੈ ਜੀ, ਹੈ ਜੀ, ਹੈ ਜੀ। ਆਹ ਗਿੱਟੇ ਅਸੀਂ ਲੈਣੇ ਗੁਲਾਬੀ ਰੰਗ ਦੇ।
ਗਿੱਟੇ ਕਿਆ ਹੁੰਦੇ ਆ?
ਉਹ ਗਿੱਟੇ ਹੁੰਦੇ ਖਾਣੇ ਵਾਲੇ ਗੁਲਾਬੀ ਦੇ, ਉਹ ਐਡੇ
ਉਹ ਜਿਹੜੇ ਕਸ਼ਮੀਰੀ ਜਿਹੇ ਲਈ ਫਿਰਦੇ ਨੇ, ਰੰਗ ਬਰੰਗੇ ਗੋਲੀਆਂ ਜਿਹੀਆਂ।
ਅੱਛਾ ਅੱਛਾ ਅੱਛਾ।
ਐਡੇ ਆਈਆਂ ਕੰਮ ਜਦ ਜਾਣਾ ਨੀ ਕਿਤੇ। ਫੇਰ ਅਸੀਂ ਸਿੱਧੇ ਨਾ ਜਦ ਸੂਆ ਸਾਡਾ ਦੇਖਿਆ ਠੇਕਾ ਸਮਰਾਲਿਆਂ ਦਾ, ਉੱਥੇ ਨਿਕਲ ਜਾਂਦੇ ਸੀ ਅਸੀਂ ਸਿੱਧੇ ਐਡੇ ਘੁੰਮ ਘੁੰਮ ਉੱਥੇ ਮਿਲ ਹੂੰ।
ਹੂੰ ਹੂੰ। ਔਰ ਪਰ ਅੱਜ ਦੇਖ ਲਓ, ਇਹ ਪਿੰਡ ਨੂੰ ਸਾਡੇ ਨੂੰ ਲੋਕ ਐ ਕਹਿੰਦੇ ਹੁੰਦੇ ਤੇ ਵੀ ਜਿਹੜੇ ਇੱਧਰ ਲੰਘਦੇ ਹੁੰਦੇ ਵੀ ਦੱਸ ਇੱਥੇ ਝਾੜ ਝੜੂਕੇ ਵਿੱਚ ਕਿਆ ਹੋਣਾ ਹੈ, ਹੈਂ, ਵੀ ਇੱਥੇ ਤਾਂ ਜੀ ਐ ਹੋਣਾ।
ਕਿਆ ਹੁਣ, ਹਾਂ।
ਪਰ ਉਹ ਗੁਰੂ ਮਹਾਰਾਜ ਦੇ ਰੰਗ ਅੱਜ ਚਮਕੌਰ ਸਾਹਿਬ ਦੀ ਗੜੀ ਨੂੰ ਤਾਂ, ਕੱਚੀ ਗੜੀ ਨੂੰ ਤਾਂ ਸਭ ਜਾਣਦੇ ਹੀ ਆ, ਨਾਲ
ਹੂੰ। ਰੰਗ ਲੱਗ ਗਏ,
ਭਾਗ ਲੱਗ ਗਏ ਧਰਤੀ ਨੂੰ,
ਸਾਡੇ ਪਿੰਡ ਨੂੰ ਬਿਲਕੁਲ,
ਰੰਗ ਲਾਤੇ ਮਾਲਕ ਨੇ,
ਭਾਗ ਲੱਗ ਗਏ
ਜਿਹੜੇ ਨੇੜੇ ਤੇੜੇ ਪਿੰਡ ਆ ਸਭ ਨੂੰ ਰੰਗ ਲੱਗ ਗਏ ਜਦੋਂ ਗੁਰੂ ਮਹਾਰਾਜ ਦੇ ਇੱਥੇ ਬਚਨ ਹੋਏ ਆਏ ਉਹ ਹਨਾ,
ਰੰਗ ਲੱਗ ਗਏ। ਹੂੰ। ਅੱਜ ਤਾਂ ਬਹੁਤ
ਧਰਤੀ ਨੂੰ ਭਾਗ ਲੱਗ ਗਏ।
ਧਰਤੀ ਨੂੰ ਭਾਗ ਲੱਗ ਗਏ। 10 ਲੱਖ ਦੀ ਸੈਨਾ ਜਦੋਂ ਇੱਥੇ ਜੰਗ ਹੋਇਆ,
ਜਾਨ ਨਾਲ ਜਹਾਨ ਹੈ, ਜਦ ਅਸੀਂ ਆਂਦੇ ਸੀ ਜਾਨ ਤੀ ਅਸੀਂ ਇੱਕ ਬਾਹਮਣਾਂ ਦੀ ਕੁੜੀ ਹੁੰਦੀ ਸੀ, ਇੱਕ ਸੁਨਿਆਰਾਂ ਦੀ ਹੁੰਦੀ ਸੀ, ਅਸੀਂ ਇਕੱਠੀਆਂ ਹੋ ਕੇ ਆ ਜਾਂਦੇ।
10 ਲੱਖ ਨੇ ਜਦੋਂ ਘੇਰਾ ਪਾਇਆ ਤਾਂ 40 ਸਿੰਘਾਂ ਨੂੰ ਦੇਖ ਲਾ, ਹੁਣ ਤੂੰ ਹਿਸਾਬ ਲਾ ਲਾ ਕਿੱਥੇ ਤੱਕ ਫੈਲੇ ਹੋਣਗੇ।
ਹੂੰ।
10 ਲੱਖ ਕਹਿਣਾ ਸੌਖਾ ਹੈ।
ਬਹੁਤ
ਪਤਾ ਨਹੀਂ ਹੁਣ ਕਿਆ ਪਤਾ ਸਾਡੇ ਮਾਣੇ ਮਾਜਰੇ ਤੱਕ ਵੀ ਖੜੇ ਤੇ ਕਿ ਨਹੀਂ, ਕੁਛ ਨਹੀਂ ਪਤਾ।
ਕੋਈ ਪਤਾ ਨਹੀਂ।
ਹੁਣ ਕਿਆ ਪਤਾ ਇੱਧਰ ਰੈਪਰ ਵੱਲ ਨੂੰ ਵੀ ਇੱਧਰ ਜਿਹੜੇ ਨੇੜੇ ਤੇੜੇ, ਕਿਆ ਪਤਾ ਉਹ ਮਾਲਕ ਹੀ ਜਾਣਦਾ, ਜਿਨ੍ਹਾਂ ਨਾਲ ਹੋਈਆਂ, ਜਿਨ੍ਹਾਂ ਤੇ ਜੰਗ ਹੋਏ, ਉਹੀ ਜਾਣਦੇ ਆ ਕਿ ਨਹੀਂ ਵੀ ਕਿੱਥੇ ਕੁ ਤੱਕ ਘੇਰਾ ਉਹਨਾਂ ਨੂੰ ਪਿਆ। ਤਾਂ ਪਰ 10 ਲੱਖ ਕਹਿਣਾ ਉਹ ਸੌਖਾ, 10 ਲੱਖ, ਪਰ 10 ਲੱਖ ਦੇ ਵਿੱਚ ਜੰਗ ਲੜਨਾ ਔਰ ਨਿਕਲਣਾ ਕਤੇ ਆਮ ਗੱਲ ਨਹੀਂ।
ਭਾਗ ਲੱਗ ਗਏ ਸਾਨੂੰ ਸੌਖਾ।
ਅਸੀਂ ਕਹਿੰਦੇ ਬੁੜੀਆਂ ਨੂੰ ਰੋਟੀ ਲਾ ਦੇ, ਰੋਟੀ ਨਹੀਂ ਲਾਉਂਦੇ। ਰਾਤ ਦਾ ਸਾਡੇ ਕੋਲ ਸਾਗ ਪਿਆ ਹੋਣਾ, ਮੱਕੀ ਦੀ ਰੋਟੀ, ਰਾਤ ਤੇ ਵਿਚਾਰੇ ਕੋਈ ਖਾਧੀ ਜਾਂਦੀ।
ਪਰ ਮੰਮੀ ਉਹੀ ਪੀਜੇ ਹੁੰਦੇ ਸੀ ਜਦ।
ਹਾਂ, ਅਸੀਂ ਤਾਂ ਇੱਥੇ ਕਰਦੇ ਸੀ ਭਾਈ।
ਹੁਣ ਮੈਂ ਮਨਿੰਦਰ ਨੂੰ, ਅਸੀਂ ਦੂਆ ਪੀਜ਼ਾ ਲਿਆਉਂਦੇ ਨਹੀਂ, ਸਾਡੇ ਮਨਿੰਦਰ ਨੂੰ ਇੰਨਾ ਪਤਾ ਨਹੀਂ ਹੈਗਾ।
ਹੂੰ
ਮੈਂ ਕਿਆ ਕਰਦੀ ਆ ਨਾ, ਜਿੱਦਣ ਮੱਕੀ ਦੀ ਰੋਟੀ ਔਰ ਸਾਗ ਹੁੰਦਾ, ਉਹਨੂੰ ਉੱਪਰ ਲਾ ਕੇ ਦੇ ਦੇਣਾ, ਉੱਪਰ ਲਾ ਦੇਣੀ ਮਾੜੀ ਜੀ ਆਹ ਮਲਾਈ, ਉਹਨੂੰ ਕਹਿਣਾ ਪੀਜ਼ਾ ਹੀ ਆ।
ਹੂੰ ਹਾਂ, ਪੂਰੀ ਜੀ। ਹੂੰ ਠੀਕ ਹੈ ਜੀ। ਹਾਂ, ਅੱਗੇ ਭਾਈ
ਖਾ ਜਾਂਦਾ, ਇਹਨਾਂ ਕਹਿੰਦਾ ਪੀਜ਼ਾ ਦੇ ਦਿਓ।
ਹਾਂ, ਉਹਨੇ ਪੀਜ਼ਾ ਹੀ ਕਹਿਣਾ ਉਹਨੇ।
ਅੱਗੇ ਸਾਗ ਲੱਗਦੇ ਸੀ, ਅੱਗੇ ਲੱਗਦੇ ਸੀ ਖੁਰਾਕਾਂ।
ਹਾਂ, ਆ ਪੀਜ਼ੇ ਪੂਜੇ ਤਾਂ ਹੁਣ ਚੱਲੇ ਨੇ, ਨਹੀਂ ਤਾਂ ਉਹ ਹੈ ਨਹੀਂ ਇਹ ਚੀਜ਼ਾਂ।
ਹੁਣ ਯੂਰੀਏ ਨੇ ਫੂਕਤੇ ਕੁਛ, ਸਪਰੇਹਾਂ ਨੇ ਫੂਕਤੇ, ਹੁਣ ਇਹ ਸਾਥ ਨਹੀਂ,
ਚੱਲ ਚੱਲ ਜੀ, ਪਤਾ ਕਿਆ ਗੱਲ ਆ,
ਖਾਓ ਚੀਜ਼
ਸਾਥ ਨਹੀਂ।
ਗਾਹਾਂ ਗਾਹਾਂ ਟੈਕਨੋਲੋਜੀ ਹੋ ਗਈ,
ਕਦੇ ਕਦੇ।
ਹੂੰ ਸਮਾਂ ਬਦਲੀ ਜਾਂਦਾ
ਠੀਕ ਹੈ, ਗਾਹਾਂ ਗਾਹਾਂ ਦਿਮਾਗ ਬਹੁਤ ਹੋ ਗਏ, ਸਮਾਂ ਬਦਲ ਗਿਆ।
ਹਾਂ,
ਹੂੰ
ਪਰ ਚਲੋ ਸਮਾਂ ਦੇ ਨਾਲ ਨਾਲ ਚੀਜ਼ਾਂ ਵੀ ਬਣਨ ਲੱਗ ਗਈਆਂ, ਪਰ ਜਿਹੜੀਆਂ ਇਹ ਚੀਜ਼ਾਂ ਕਦੇ ਕਦੇ ਖਰਾਬ ਨਹੀਂ ਕਰਨ ਵਾਲੀਆਂ। ਅਸੀਂ ਡੇਲੀ ਜਾਉਂਗੇ ਦੁਕਾਨਾਂ 'ਚ, ਬਰਗਰ ਖਾਉਂਗੇ, ਕੁਲਚੇ ਖਾਉਂਗੇ, ਅਸੀਂ ਆਪਣਾ ਨੁਕਸਾਨ ਕਰੂੰਗੇ ਹੀ ਕਰੂੰਗੇ।
ਤੂੰ ਪੈਂਦਾ ਨਹੀਂ ਚ ਮੈਂ ਕੀ ਕਰ ਲੈ
ਕਦੇ ਕਦੇ ਕੋਈ ਨੁਕਸਾਨ ਨਹੀਂ ਹੁੰਦਾ। ਮੰਨ ਲਓ ਮਹੀਨੇ 'ਚ ਇੱਕ ਅੱਧੀ ਵਾਰ ਚਲੋ ਹੋ ਜਾਂਦਾ ਕੋਈ ਮਾੜਾ ਮੋਟਾ ਇੰਜੋਇਮੈਂਟ, ਮਾੜਾ ਮੋਟਾ ਖਾਣਾ ਪੀਣਾ ਹੋ ਜਾਂਦਾ, ਚਲੋ ਕੋਈ ਗੱਲ ਨਹੀਂ।
ਲੈ
ਨਹੀਂ ਹੋਣਾ, ਉਹ ਸਾਡਾ ਬਹੁਤ ਟਾਈਮ ਚੱਲ ਸਕਦਾ, ਸਾਡੇ ਫਾਇਦੇ ਲਈ ਉਹ ਆਹੋ।
ਖਾ ਲੈ, ਖਾ ਲੈ, ਖਾ ਲੈ।
ਸਹੀ ਗੱਲ ਆ।
ਤੇ ਮੈਂ ਇਹਨੂੰ ਅੱਜ ਬਣਾ ਕੇ ਦੇਣੀ ਆ, ਨਹੀਂ ਤਾਂ ਫਿਰ ਉਹਨੇ ਅੱਜ ਮੇਰੇ ਨਾਲ ਪ੍ਰੋਮਿਸ ਕਰਿਆ ਵੀ ਮੈਂ ਬਾਹਰ ਖਾ ਕੇ ਆਉਣੀ ਪਾਪਾ ਨਾਲ ਲੈ ਕੇ।
ਆਹੋ, ਖਾ ਲੈ।
ਚਲੋ ਦੇਖਦੇ ਹਾਂ ਫਿਰ। ਨਹੀਂ, ਬਾਹਰ ਤਾਂ ਦੇਖ ਕੋਈ ਗੱਲ
ਮੈਂ ਤੁਹਾਨੂੰ ਕਹਿ ਤਾ ਵੀ ਮੌਸਮ ਬਦਲਦਾ, ਕੁਛ ਪਤਾ ਨਹੀਂ ਕਿਹੋ ਜਿਹੀਆਂ ਚੀਜ਼ਾਂ
ਮਾਨ ਤੂੰ ਕਹਿੰਦਾ ਵੀ ਅੱਜ ਕੱਲ੍ਹ ਬੰਦੇ ਦੇ ਦਿਮਾਗ ਅੱਜ ਕੱਲ੍ਹ ਹੈ ਨਹੀਂ।
ਖਰਾਬ ਆ ਮੌਸਮ।
ਅੱਜ ਤਾਂ ਬਿਜਲੀ ਨੇ ਦਿਮਾਗ ਕਰੇ ਹੋਏ ਨੇ ਲੋਕਾਂ ਦੇ।
ਹੂੰ।
ਜਿਹੜੇ ਅੱਗੇ ਪਿਛਲੇ ਬੁੜੇ ਦੇ ਉਹਨਾਂ ਦੇ ਦਿਮਾਗ ਸੀਗੇ, ਉਹ ਲੱਕੜੀ ਦਾ ਕੰਮ ਕਰਦੇ ਆਪਣੇ ਦਿਮਾਗ ਤੋਂ ਇਹ ਕੇ ਇੰਜਣ ਬੰਨ੍ਹਦੇ ਤੇ ਟਰੈਕਟਰਾਂ ਦੇ ਕੋਈ ਹੋਰ ਇੰਜਣ ਬੰਨ੍ਹਦੇ ਤੇ ਬੜੇ ਉਹ ਆਪਣੇ ਦਿਮਾਗ ਤੋਂ ਲਾਉਂਦੇ ਨੇ।
ਹਾਂ
ਉਹ ਬਿਜਲੀ, ਹੁਣ ਬਿਜਲੀ ਦਾ ਕੰਮ ਹੈ, ਉਹ ਤਾਂ ਬਿਜਲੀ ਲਾ ਲੈਂਦੇ ਨੇ।
ਮਾਤਾ, ਗੱਲ ਪਤਾ ਹੀ ਕਿਆ ਹੈ, ਉਹ ਵੀ ਨਹੀਂ ਗੱਲ।
ਹਾਂ ਹਾਂ ਹਾਂ।
ਮੈਂ ਤੈਨੂੰ ਇੱਕ ਗੱਲ ਸਮਝਾਵਾਂ ਮਾਤਾ, ਜਦ ਲੋਕਾਂ ਨੂੰ ਪੁਰਾਣੇ ਟਾਈਮ ਦੇ ਵਿੱਚ ਸ਼ੌਂਕ ਤੇ, ਅੱਜ ਜੇ ਅਸੀਂ ਕਿਸੇ ਜਵਾਕ ਨੂੰ ਕਹਦੇ ਕੰਮ ਸਿੱਖ ਲਾ, ਲੈ ਕੰਮ ਮੈਂ ਸਿੱਖਣਾ, ਮੈਂ ਤਾਂ ਦਿਹਾੜੀ ਪੈਸੇ ਕਮਾਉਣੇ ਆ।
ਹੂੰ ਹਾਂ, ਸ਼ੌਕ ਤੇ ਨਾ। ਹਾਂ ਹਾਂ, ਬਸ ਸੱਚੀ ਗੱਲ ਇਹੀ ਆ।
ਹਾਂ, ਪੈਸੇ ਤੱਕ
ਚਾਅ ਉਹ
ਮੁੱਦਾ
ਦੁਨੀਆ ਚਲੇ ਗਈ,
ਲੋਕਾਂ ਨੂੰ ਚਾਅ ਨਹੀਂ ਹੈਗਾ ਅੱਗੇ ਵਾਂਗੂ।
ਹਾਂ ਪੈਸਿਆਂ ਤੱਕ ਚਲੇ ਗਿਆ।
ਪੈਸੇ ਤੱਕ ਚਲੇ ਗਈ।
ਹੂੰ
ਆਪਾਂ ਤਾਂ ਇਹ ਕਹਿੰਦੇ ਵੀ ਉਮਰ ਆ ਨਾ ਜਿਹੜੀ, ਕੰਮ ਸਿੱਖੋ, ਕੋਈ ਵੀ ਸਿੱਖ ਲਓ, ਪਰ ਸਿੱਖ ਲਓ, ਫਿਰ ਸਾਰੀ ਉਮਰ ਜਦੋਂ ਬੰਦੇ
ਹੂੰ ਸਿੱਖੋ। ਹਾਂ, ਗੁੜ ਲੈ ਲਓ ਭਾਈ। ਜੇ ਘਰ ਚ ਕੋਈ ਬੀਬੀ ਨਾ ਹੁੰਦੀ ਹੈ, ਵਿਚਾਰਾ ਮਾੜਾ ਮੋਟਾ ਹੱਥ ਪਾਉਂਦਾ, ਯਾਨੀ ਕਿਤੇ ਮਰਜ਼ੀ ਠੋਕਦੇ ਉਹਨੂੰ, ਕੰਮ ਕਰਦਾ ਉਹ, ਐਵੇਂ ਕਹੀਏ।
ਚਾਹੀਦਾ ਮੰਮੀ, ਬੰਦਾ ਉਹ ਨਹੀਂ ਕਰਦਾ।
ਰੋਟੀ ਤਾਂ ਨਹੀਂ ਮਰਨ ਲੱਗਿਆ ਉਹ।
ਚੱਲ ਹੁਣ ਆਪਣਾ ਟੱਬਰ ਲਈ ਬੈਠਾ, ਕਿਸੇ ਦੇ ਮੰਗਣ ਤਾਂ ਨਹੀਂ ਜਾਂਦਾ।
ਹਾਂ, ਹੁਣ ਸਾਨੂੰ ਮੈਨੂੰ ਫਿਕਰ ਨਹੀਂ, ਹੁਣ ਮੈਨੂੰ ਫਿਕਰ ਨਹੀਂ। ਬਗਾਨੀ ਧੀ ਆਈ ਹੋਈ ਹੈ, ਚੰਗੀ ਮਾੜੀ ਆਪਣੇ ਘਰ ਬਹੁਤ ਵਧੀਆ। ਮੈਂ ਕਹਿੰਦੀ ਹਾਂ ਇਹੋ ਜਿਹੇ ਘਰ ਘਰ ਆਉਣ, ਠੀਕ ਹੈ। ਮਹਾਰਾਜ ਮੇਰੇ ਪੁੱਤ ਨੂੰ ਮੈਂ ਤਾਂ ਇਹੀ ਕਹਿੰਦੀ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਠੀਕ ਹੈ। ਆਪਣੇ ਘਰ ਨੇ, ਮੈਨੂੰ ਕੋਈ ਫਿਕਰ ਨਹੀਂ ਹੈਗਾ ਉਹਦਾ, ਆਪਣਾ ਕਰਦੇ ਨੇ, ਖਾਂਦੇ ਨੇ।
ਆ ਇੱਕ ਮੇਰਾ ਬਿੱਟੂ ਭਾਈ ਆ, ਇਹ ਵੀ ਧੱਕਾ ਸਟਾਰਟ ਆ, ਜਿੱਥੇ ਮਰਜ਼ੀ ਠੋਕ ਦੇ ਇਹਨੂੰ, ਇਹਨੇ ਕੰਮ ਫਤਿਹ ਕਰ ਦੇਣਾ ਵੀ ਕਰਨਾ ਹੀ ਕਰਨਾ ਕੰਮ।
ਹਾਂ, ਤੇ ਮੈਂ ਕਿਆ ਕਰਾਂ ਹੁਣ? ਲੈ ਆ ਦੇਖ ਲੈ, ਕਹਿੰਦਾ ਨਿਕਲ ਗਈ
ਥੋੜਾ ਜਿਹਾ ਚੱਲ ਹੋ ਜਾਂਦਾ ਇਹਨੂੰ ਵੀ।
ਭਾਈ। ਕੋਈ ਵੀ ਆ ਬੰਦਾ ਗੁਣ ਲਵੋ ਮਾੜਾ ਮੋਟਾ,
ਦੇਖ, ਮੈਂ ਤਾਂ ਦੇਖ ਚੱਲ ਜੀ, ਉਹ ਨਹੀਂ ਗੱਲ ਹੁੰਦੀ ਹੁੰਦੀ, ਮੈਂ ਤਾਂ ਇਹਨੂੰ ਵੀ ਗਾਲਾਂ ਕੱਢਦਾ, ਉਹ
ਹਾਂ
ਦਰ ਖੁੱਲ੍ਹਾ ਜਦ ਸਾਡਾ।
ਕਾਹਤੇ ਕੱਢਦਾ? ਦੇਖ ਗੱਲ ਸੁਣ ਮੇਰੀ, ਅੱਜ ਇਹਦੀਆਂ ਚੱਲਦੀਆਂ,
ਹਾਂ
ਹੂੰ ਸੱਚੀ ਗੱਲ ਆ, ਹਾਂ, ਸੌ ਵਾਲੀ ਗੱਲ ਆ।
ਸਿੱਧੀ ਗੱਲ ਆ, ਮੇਰੇ ਕੋਲ ਤਾਂ 100 ਦੀਆਂ ਗੱਲਾਂ, ਅੱਜ ਇਹਦੀਆਂ ਚੱਲਦੀਆਂ, ਕੱਲ ਨੂੰ ਜਦੋਂ ਇਹ ਮੰਜੇ ਉੱਪਰ ਬੈਠ ਗਿਆ, ਅੱਜ ਇਹ ਗੱਲ ਤੂੰ ਕਹਿਨੀ ਆ, ਲੈ ਗਾਰੰਟੀ ਨਾਲ ਕਹਿਨੀ ਆ, ਤੂੰ ਰੋਟੀ ਦੇ ਕੇ ਦਿਖਾ ਦੇ ਇਹਨੂੰ।
ਨਾ ਤਾਂ ਦੇਣੀ ਨਾ ਮੈਂ ਦੇਣੀ ਹੈ,
ਕੋਈ ਵੀ ਨਹੀਂ ਦਿੰਦਾ, ਕੋਈ
ਕੋਈ ਵੀ ਨਹੀਂ ਦੇ ਸਕਦਾ।
ਕੋਈ ਨਹੀਂ ਦਿੰਦਾ।
ਮੈਂ ਇਹਨੂੰ ਇਹੀ ਪਿੱਟਦਾ ਵੀ ਆਪਣਾ ਕੰਮ ਦੇਖ, ਚਾਹੇ ਆਪਣੇ ਥੋੜੇ ਬਹੁਤੇ ਪੈਸੇ ਕਰਕੇ ਇਕੱਠੇ ਮੱਠੇ ਲੈ ਦੂ ਕੇ ਚਲੋ
ਵੀ ਨਹੀਂ ਦਿੰਦਾ।
ਹਾਂ,
ਆਪਣਾ ਚੁੱਪ ਕਰਕੇ ਬਾਹਰ ਨੂੰ ਲੰਘ ਜਾ।
ਮੈਂ ਤੈਨੂੰ ਆਪ ਕਿਹਾ,
ਹੈ 5-7 ਸਾਲ 10 ਸਾਲ ਲੱਗੇ ਹੋਏ, ਚਾਰ ਪੈਸੇ ਹੋਣਗੇ, ਆਪਣਾ ਕੋਈ ਕਾਰੋਬਾਰ ਖੋਲ ਲੈ, ਚਾਹੇ ਛੋਟਾ ਹੀ ਹੋਵੇ।
ਨਹੀਂ ਜ਼ਰੂਰੀ ਨਹੀਂ ਮਨਿੰਦਰ ਡੈਡੀ, ਮੈਂ ਇਹ ਵੀ ਗੱਲ ਤੈਨੂੰ ਉਹ ਕਰਦੀ ਦੇਖ, ਨਹੀਂ ਉਹ ਵੀ ਨਹੀਂ ਗੱਲ ਹੈਗੀ
ਤੀਆ ਬੰਦਾ ਹੀ ਤੈਨੂੰ ਸਾਂਭੂਗਾ, ਤੀਆ ਬੰਦਾ ਵੀ ਸਾਂਭ ਲੂਗਾ ਇਹਨੂੰ ਫਿਰ।
ਕਿਸੇ ਨੇ ਵੀ ਨਹੀਂ ਸਾਂਭਣਾ। ਜੇ ਅੱਜ ਮੈਂ ਕਹਾਂ ਜੀ
ਨਹੀਂ
ਹਾਂ, ਨਾ ਨਾ ਕੋਈ ਸਾਂਭਦਾ
ਮੈਂ ਸਾਂਭ ਲੂ ਨਾ,
ਬਾਹਰ ਦੀ ਵੀ ਗੱਲ ਨਹੀਂ ਹੈਗੀ, ਕੰਮ ਉਰੇ ਵੀ ਬਹੁਤ ਹੈ ਜੇ ਬੰਦੇ ਨੇ ਕਰਨਾ ਹੋਵੇ।
ਇੱਥੇ ਬਾਕੀ ਪੈਸਾ ਨੀ ਜੁੜਦਾ।
ਜੁੜਦਾ ਨਹੀਂ ਮੰਮੀ, ਨਹੀਂ ਇਹੋ ਜਿਹੀ ਵੀ ਗੱਲ ਨਹੀਂ ਹੈਗੀ ਜੇ ਬੰਦਾ ਬਚਾਵੇ।
ਹਾਂ ਹਾਂ,
ਜੇ ਹੁਣ ਦੇਖ ਬਾਹਰ ਜਾ ਕੇ ਕਿਹੜਾ ਅਸੀਂ ਵਿਹਲੇ ਬਹਿ ਕੇ ਉੱਥੇ ਕਿਹੜਾ ਦਰਖਤਾਂ ਨੂੰ ਲੱਗਦੇ, ਉੱਥੇ ਵੀ ਮਿਹਨਤ ਕਰਨੀ ਪੈਂਦੀ ਹੈ।
ਉਹ ਦੁੱਗਣੇ ਬਣਦੇ ਲੋਕ ਹੁਣ ਇੰਨੀ ਜ਼ਮੀਨਾਂ ਵਾਲੇ ਚੱਲ ਗਏ ਇੱਥੇ ਕੋਈ ਕਿਹਦੇ ਪਾਣੀ ਵਾਲਾ।
ਪਰ ਲੋਕ ਜਿਹੜੇ ਮੁੜਦੇ ਨਾ ਉਹਨਾਂ ਨੂੰ ਦੇਖ ਕੇ ਮੈਨੂੰ ਡਰ ਵੀ ਲੱਗਦਾ।
ਹੂੰ, ਹਾਂ, ਡਰ ਵੀ ਲੱਗਦਾ।
ਹੁਣ ਦੇਖ ਕਿਵੇਂ ਆਏ ਨੇ, ਪਰ ਅੱਜ ਕੱਲ੍ਹ ਮੈਂ ਤਾਂ ਦੇਖੇ ਨੇ ਬਹੁਤ ਭੈਣ ਮੇਰੇ ਭਾਈ, ਮੈਂ ਅੱਜ ਕੱਲ੍ਹ ਦੇਖੇ ਨੇ ਵੀ ਬਹੁਤ ਨੇ ਆਪਣਾ ਕੰਮ ਖੁਦ ਇੱਧਰ ਆ ਕੇ ਸ਼ੁਰੂ ਕਰਿਆ, ਜਿਹੜੇ ਬਾਹਰ ਵਧੀਆ ਕੰਟਰੀਆਂ 'ਚ ਪੈਸੇ ਕਮਾ ਰਹੇ ਨੇ।
ਮੈਂ ਕਿਆ ਕਰਾਂ ਫਿਰ?
ਅਗਲਾ ਕਹਿੰਦਾ ਸਾਡੇ ਪੰਜਾਬ ਵਰਗੀ ਮੌਜ ਹੀ ਨਹੀਂ ਕਿਤੇ।
ਤੇਰੇ ਬਾਪ ਨੂੰ ਕਹਿ ਦੁੱਧ ਪਾ ਦੇ ਵਿੱਚ।
ਜੇ 2 ਦਿਨ ਅਸੀਂ ਕੰਮ ਬੰਦ ਵੀ ਕਰ ਸਾਨੂੰ ਡਰ ਨਹੀਂ।
ਮੈਂ ਤਾਂ ਇਹਨੂੰ ਵੀ ਐ ਵੀ ਕਹਿ ਲਿਆ ਵੀ ਚੱਲ ਤੈਨੂੰ ਦੇ ਦਿੰਦਾ ਭਾਈ ਥੋੜਾ ਮੋਟਾ ਕੰਮ ਖੋਲ ਕੇ, ਉਹ ਵੀ ਨਹੀਂ ਇਹ ਰਾਜੀ।
ਹਾਂ, ਮਾਂ ਦੁੱਧ ਪਾ ਦੇ,
ਇਹ ਤਾਂ ਕਹਿੰਦਾ ਹੈ, ਮੈਂ ਤਾਂ ਆਪ ਕਹਿੰਦੀ ਵੀ ਦੇਖ ਜਿਹੜਾ ਇਹੋ ਜਿਹਾ ਕੰਮ ਤੋਰ ਵੀ ਜਿਹੜਾ ਅਸੀਂ ਘਰ ਤੋਂ ਤਿਆਰ ਕਰਕੇ ਲੈ ਕੇ ਜਾਈਏ, ਠੀਕ ਹੈ, ਸਾਨੂੰ
ਕਿਆ ਕਹਿੰਦਾ?
ਮਾਂ ਦੁੱਧ
ਦੁੱਖ।
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਕੜੀ ਚੌਲ ਦਾ ਕੰਮ ਤੋਰ ਲਾ।
ਪਾ ਦੇ।
ਪਤਾ ਕਿਆ ਗੱਲ ਆ, ਚਰਨਜੀਤ, ਖਰਚਾ ਕੱਢ ਕੇ ਬੰਦਾ 700-800 ਰੁਪਏ ਦਿਹਾੜੀ ਬਣਾ ਕੇ ਆਪਣੇ ਘਰ ਨੂੰ ਆ ਜਾਵੇ, ਰੀਸ ਨਹੀਂ।
ਉਹ ਵੀ ਕੰਮ ਮਾੜਾ ਕੋਈ ਨਹੀਂ, ਕੰਮ ਕੋਈ ਨਹੀਂ ਮਾੜਾ।
ਹਾਂ,
ਕਿਹੜਾ ਵਜਨ ਚੱਕਣਾ?
ਹੁਣ
ਹੂੰ, ਸੱਚੀ
ਹੁਣ ਅਸੀਂ ਦਿਹਾੜੀਦਾਰ ਲਾਜੋ ਕਰਨ, ਮਿਸਤਰੀ ਸਵੇਰੇ 8 ਵਜੇ ਲਾ ਲੈਂਦਾ, ਸ਼ਾਮ ਨੂੰ 5 ਵਜੇ ਤੱਕ
ਉੱਦਣ ਅਸੀਂ
ਪੰਜ ਕੇ 7 ਵਜੇ ਤੱਕ ਇਹ, ਉਹਦੇ ਪੈਗ ਲਾਉਣਾ ਹੁੰਦਾ, ਸੱਤ ਤੇਰੇ ਵਰਗਾ ਮਾਤਰ ਵੀ ਫਸਿਆ ਰਹਿੰਦਾ ਵਿੱਚ।
ਨਿਚੋੜ ਕੇ ਅਗਲਾ ਸੁੱਟ ਕੇ ਘਰ ਨੂੰ ਭੇਜਦਾ। ਉਹੀ ਗੱਲ ਆ ਫਿਰ, ਜਵਾਬ ਵੀ ਨਹੀਂ ਦੇ ਹੋਣਾ।
ਹਾਂ ਹਾਂ, ਤੇਰੀ ਉਹੀ 400 ਰੁਪਏ ਦਿਹਾੜੀ, ਉਹਨੇ ਦੱਸਣੇ 1500 ਰੁਪਏ ਪਾ ਕੇ ਆਉਣੀ।
ਆਪਣਾ ਕੰਮ ਚਾਹੇ ਥੋੜਾ ਚਾਹੇ ਬਹੁਤਾ, ਮੈਂ ਤਾਂ ਗੱਲ ਇੱਕੋ ਕਹੂੰਗਾ ਵੀ ਆਪਣਾ ਭਾਈ ਮਾੜਾ ਮੋਟਾ ਕੰਮ ਕਰ ਦੇਖ ਲਾ।
ਹੂੰ, ਉੱਗੂ ਹੈ ਨੀ ਵਿੱਚ, ਉੱਗੂ ਉੱਗੂ ਕਰੀ ਜਾਂਦਾ, ਉੱਗੂ ਹੈ ਨੀ ਉੱਗੂ
ਬਾਕੀ ਚਲੋ ਇਹਦੀ ਮਰਜ਼ੀ, ਇਹਦਾ ਦਿਮਾਗ ਆ, ਹੁਣ ਮੈਂ ਤਾਂ ਇਹਨੂੰ ਸਮਝਾ ਸਕਦੇ ਆ, ਕਹਿ ਸਕਦੇ ਆ।
ਨਾ ਤਾਂ ਜਵਾਬ ਨਹੀਂ ਦਿੰਦਾ ਇਹ, ਇਹਨੂੰ ਪਤਾ ਇਹ ਕਿਹੜਾ ਨਿਆਣਾ ਹੈ।
ਇਹਦੀ ਚੱਲਦੀ ਨੇ ਇਹਦੇ।
ਐ ਤਾਂ ਕੰਮ ਇਹਦਾ ਵਧੀਆ ਬਹੁਤ ਆ,
ਮੈਂ ਉਹੀ ਕਹਿਣਾ,
ਹਾਂ, ਹੈ ਨੀ ਲੈ।
ਰੰਗ ਦਾ ਕੰਮ ਮਾੜਾ ਨਹੀਂ, ਪਰ ਥੋੜਾ ਜਿਹਾ ਕੰਮ ਡਾਊਨ ਹੋ ਜਾਂਦਾ ਵਿੱਚ ਜੇ ਨੂੰ ਆ ਕੇ ਤਾਂ
ਤੂੰ ਦੁੱਧ ਪਾ ਦੇ, ਦੁੱਧ ਪਾ ਦੇ
ਉਹ ਆਹ ਟਾਈਮਾਂ ਦੇ ਵਿੱਚ ਤਾਂ ਕੰਮੇ ਨਹੀਂ ਚੱਲਦੇ, ਆਹ
ਆਪਾਂ ਨੂੰ ਪਤਾ।
ਆ, ਦੁੱਧ ਪਾ ਦੇ, ਦੇਖੀ ਆ, ਦੁੱਧ ਪਾ ਦੋ, ਉੱਗੂ ਪਾ ਦੋ, ਮਾਨ ਪਾ ਦੇ ਉੱਗੂ,
ਟਾਈਮਾਂ 'ਚ ਕਿੱਥੇ ਚੱਲਦੇ ਆ।
ਚਲੋ ਠੀਕ ਹੈ ਜੀ, ਸਾਡੀਆਂ ਤਾਂ ਗੱਲਾਂ ਏਦਾਂ ਹੀ ਚੱਲਦੀਆਂ ਰਹਿੰਦੀਆਂ।
ਮਾਨ ਉੱਗੂ ਪਾ ਦੇ, ਉੱਗੂ ਪਾ ਦੇ ਮਾਨ, ਤੇ ਉੱਗੂ ਪਾ ਦੇ ਮਾਨ, ਮਾਨ ਉੱਗੂ ਪਾ ਦੇ।
ਪਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ ਵਿੱਚ ਤੰਦਰੁਸਤ, ਤੇ ਮਿਲਦੇ ਕਿਸੇ ਅਗਲੇ ਬਲੌਗ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।